ਅਸਸੀ ਗਾਲ ਜੀ ਅੱਜ ਆਪਣਾ ਪੋਲ ਤੋਂ ਇੱਕ ਦਿਨ ਪਹਿਲੇ ਵਾਲਾ ਦਿਨ ਹੈ ਜੀ ਅੱਜ ਅਸੀਂ ਸਾਰੀਆਂ ਪਾਰਟੀਆਂ ਤੋਰ ਰਹੇ ਹਾਂ ਸਾਡੇ 212 ਬੂਥ ਨੇ ਜਿਹੜੇ ਕਿ ਬਰਨਾਲੇ ਹਲਕੇ ਦੇ ਵਿੱਚ ਪੈਨੇ ਨੇ ਜਿਨ੍ਹਾਂ ਤੇ VOTING ਹੋਏਗੀ ਤੋਂ ਉਸ ਸਬੰਧ ਦੇ ਵਿੱਚ ਅੱਜ ਸਾਰੇ ਅੱਜ ਇੱਥੇ ਡਿਊਟੀਆਂ ਦੇ ਰਹੇ ਆ ਤੇ ਕੱਲ ਸਾਡਾ ਪੋਲ ਡੇ ਹੈ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਤੋਂ ਇਹ ਸਵੇਰੇ ਪੋਲਿੰਗ 7 ਵਜੇ ਤੋਂ ਸ਼ਾਮੀ 6 ਵਜੇ ਤੱਕ ਹੈਗੀ ਹੈ ਤੁਮੇ ਤੁਹਾਡੇ ਮਾਧਿਅਮ ਨਾਲ ਇਹ ਵੀ ਸਾਰਿਆਂ ਨੂੰ ਇਲਤਜਾ ਕਰਦਾ ਜੀ ਕਿ ਵੱਧ ਚੜ ਕੇ ਆਪਣੇ ਵੋਟ ਦਾ ਅਧਿਕਾਰ ਇਸਤੇਮਾਲ ਕਰਨ ਕਿਸੇ ਲਾਲਚ ਕਿਸੇ ਹੋਰ ਕਿਸੇ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਇਹੋ ਜਿਹੀਆਂ ਚੀਜ਼ਾਂ ਤੋਂ ਉੱਠ ਕੇ ਵੋਟ ਪਾਣ ਜਿਹੜਾ ਉਹਨਾਂ ਨੂੰ ਲੱਗਦਾ ਹੈ ਕਿ ਉਹ ਤੁਹਾਡੇ ਹਲਕੇ ਲਈ ਵਿਕਾਸ ਕਰ ਸਕਦਾ ਹੈ ਤੁਹਾਡੇ ਲਈ ਚੰਗਾ ਕੰਮ ਕਰ ਸਕਦਾ ਉਹਨੂੰ ਵੱਧ ਚੜ ਕੇ ਬੇਸ਼ੱਕ ਸਪੋਰਟ ਕਰਨ ਉਹਨੂੰ ਜਿਤਾਨ ਤੇ ਬਿਲਕੁਲ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਰੱਖਾਣ ਜਿਵੇਂ ਕਿ ਜਿਮਨੀ ਚੌਣ ਹੈ ਜੀ ਸਾਰਿਆਂ ਦਾ ਬਹੁਤ ਜ਼ੋਰ ਲੱਗਦਾ ਹੀ ਹੁੰਦਾ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਆਪਣੇ ਆਪਸ ਦੀ ਸਦਭਾਵਨਾ ਇੱਕ ਦੂਜੇ ਨਾਲ ਮੇਨਟੇਨ ਰੱਖਣ ਕਾਨੂੰਨ ਵਿਵਸਥਾ ਨੂੰ ਧਿਆਨ ਚ ਰੱਖਦੇ ਹੋਏ ਜੋ ਕਰਨ ਤੇ ਕਿਸੇ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਇਹੋ ਜਿਹੀ ਟਿੱਪਣੀ ਨਾ ਕਰਨ ਜਿਸ ਚ ਕਿਸੇ ਵੀ ਧਰਮ ਦਾ ਜਾਂ ਕਿਸੇ ਜਾਤ ਦਾ ਆਪਸ ਦੇ ਵਿੱਚ ਕੋਈ ਦੁਫਾੜ ਪੈਦਾ ਹੋ ਸਕੇ ਬਸ ਮੇਰੀ ਇਹੀ ਬੇਨਤੀ ਹੈ ਤੁਹਾਡੇ ਮਾਧਿਅਮ ਨਾਲ ਤੱਕੀ ਵਾਰ ਗ੍ਰੀਨ ਬੂਥ ਲੱਗੇ ਤੇ ਐਕਚੁਅਲੀ ਲੱਗਣਗੇ ਹਾਂਜੀ ਜਿਹੜੇ ਬੂਥ ਹੈ ਜੀ ਕਸਟਮਰੀ ਹੁੰਦੇ ਆ ਜੀ ਗ੍ਰੀਨ ਬੂਥ ਹੁੰਦੇ ਆ ਇੱਕ ਪਿੰਕ ਬੂਥ ਹੁੰਦਾ ਮਾਡਲ ਬੂਥ ਹੁੰਦੇ ਆ ਤੋਂ ਵੈਸੇ ਤਾਂ ਜੇ ਦੇਖਿਆ ਜਾਵੇ ਜੀ ਈਸੀਆਈ ਦੀਆਂ ਇੰਨੀਆਂ ਸੱਤਦਾਤਾ ਨੇ ਤੇ ਤਕਰੀਬਨ ਸਾਰੇ ਬੂਥ ਮਾਡਲ ਬੂਥ ਹੀ ਹੁੰਦੇ ਆ ਮਾਡਲ ਬੂਥ ਚ ਥੋੜੀ ਰੂਪਰੇਖਾ ਅਲੱਗ ਕਰਦੀਦਾ ਅਦਰਵਾਈਜ਼ ਤਾਂ ਹਰ ਥਾਂ ਤੇ ਪਾਣੀ ਦਾ ਇੰਤਜ਼ਾਮ ਵੀ ਹੈ ਵੈਬ ਕਾਸਟਿੰਗ ਵੀ ਹੋ ਰਹੀ ਹੈ ਜੋ ਅੰਦਰ VOTING ਹੋ ਰਹੀ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਵੀ ਫੀਡ ਜਾ ਰਹੀ ਹੈ ਮੇਰੇ ਕੋਲ ਵੀ ਆ ਰਹੀ ਹੈ ਡੀਸੀ ਸਾਹਿਬ ਨੂੰ ਵੀ ਆ ਰਹੀ ਹੈ ਉਹ ਪਾਣੀ ਦਾ ਇੰਤਜ਼ਾਮ ਹੈ ਬਾਥਰੂਮਸ ਵਗੈਰਾ ਠੀਕ ਨੇ ਕੋਈ ਐਸੀ ਚੀਜ਼ ਨਹੀਂ ਹੈ ਕਿਸੇ ਵੀ ਬੂਚ ਕਿਸੇ ਚੀਜ਼ ਦੀ ਕਮੀ ਨਹੀਂ ਹੈ ਪਰ ਇੱਕ ਉਹ ਕਸਟਮਰੀ ਪੁਰਾਣਾ ਚੱਲਦਾ ਆ ਰਿਹਾ ਕਿ ਥੋੜੇ ਇੱਕ ਅਲੱਗ ਤਰੀਕੇ ਨਾਲ ਸਜਾਵਟ ਕਰ ਦੋ ਥੋੜਾ ਕੁਝ ਇੱਕ ਦੋ ਚੀਜ਼ਾਂ ਵਧ ਕਰ ਦੋ ਉਹ ਇਸ ਵਾਰ ਵੀ ਹੈਗਾ ਜੀ ਤੇ ਸਰ ਜੋ ਪਹਿਲੀ ਵਾਰ ਵੋਟ ਪਾਏਗਾ ਉਹਨੂੰ ਸਰਟੀਫਿਕੇਟ ਦਿੱਤਾ ਜਾਣਾ ਜੀ ਅ ਪਹਿਲੀ ਵਾਰ ਜਿਹੜੇ ਵੋਟ ਪਾਣਗੇ ਜੀ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸੈਕਟਰ ਅਫਸਰਾਂ ਦੇ ਥਰੂ ਸਰਟੀਫਿਕੇਟ ਦਵਾਈਏ ਤੋ ਉਹਦਾ ਅਸੀਂ ਵਰਕਆਊਟ ਕਰ ਰਹੇ ਆ ਜੀ ਤੇ ਮੈਂ ਤਾਂ ਚਾਹੂੰਗਾ ਕਿ ਯੰਗ ਵੋਟਰ ਜਰੂਰ ਅੱਗੇ ਆਣ ਜੀ ਵਾਅਦਵਾ ਵੋਟ ਕਰਨ इवन ਬਜ਼ੁਰਗ ਵੋਟਰ ਵੀ ਆਪਣੀ ਵੋਟ ਦਾ ਅਧਿਕਾਰ ਕਰਨ ਜਿੰਨੇ ਕੁ ਬੰਦਿਆਂ ਦੀ ਸਾਡੇ ਵੱਲੋਂ ਹੋਮ VOTING ਲਈ ਆਈ ਸੀ ਰਿਕਵੈਸਟ ਉਹਨਾਂ ਦੀ ਅਸੀਂ ਘਰੋ ਘਰੀ ਜਾ ਕੇ ਪੁਆਦੀਆਂ ਹੋਈਆਂ ਤੋ ਹੁਣ ਤਾਂ ਬਸ ਇਹੀ ਹੈ ਜੀ ਕਿ ਕੱਲ ਦਾ ਦਿਨ ਰੱਬ ਦੀ ਮਿਹਰ ਰਵੇ ਸਾਡੇ ਤੇ ਤੇ ਮੌਸਮ ਵਧੀਆ ਰਵੇ ਲੋਕ ਵੱਧ ਛੱਡ ਕੇ ਵੋਟ ਕਰਨ ਤੇ ਸਾਰਾ ਕੁਝ खुशी नाल शांति नकम्मल ना हो जाएगी जी एज पर द डायरेक्शन ऑफ इलेक्शन कमीशन ऑफ इंडिया बाई इलेक्शन हैगी बरनला कॉन्स्टिट्युंसी के बच्चे जो एज पर गाइडलाइंस जो हमें मुहैया कराई गई हैं उसके अकॉर्डिंग ही हमने पूरे सिक्योरिटी के पुख्ता प्रबंध बरनाला कॉन्स्टिट्यूएंसी में किए गए हैं इसके लिए हमारे पास तीन सी ए पी एफ की कंपनी जिसमें कि बी एस एफ एंड आई टी बी पी एक कंपनी फ्रॉम द स्टेट टाउन पुलिस भी मिली है एंड बाहर से भी हमें ਫੋਰਸ ਮੋਹਈਆ ਕਰਾਈ ਗਈ ਹੈ ਐਸ ਪਰ ਦੀ ਰਿਕੁਆਇਰਮੈਂਟ ਐਂਡ ਪੂਰਾ ਡੀਟੇਲਡ ਸਿਕਿਉਰਿਟੀ ਪ੍ਰੋਗਰਾਮ ਬਣਾਇਆ ਗਿਆ ਹੈ ਐਸ ਪਰ ਦੀ ਨੋਰਮਸ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੇ ਹੈ ਉਹਨਕੇ ਮੁਤਾਬਕ ਹੀ ਹਾ ਪੋਲਿੰਗ ਲੋਕੇਸ਼ਨ ਪੋਲਿੰਗ ਬੂਥ ਦੀ ਸੈਂਸਿਟੀਵਿਟੀ ਐਂਡ ਕ੍ਰਿਟੀਕੈਲਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੇ ਤੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਨਫਰੀ ਐਂਡ ਡਿਊਟੀ ਲਗਾਈ ਗਈ ਹੈ ਪਰ ਕਿੰਨੇ ਬੂਥਾਂ ਤੇ ਕਿੰਨੇ ਹੋਏ ਜੀ ਟੋਟਲ ਸਾਡੇ 84 ਲੋਕੇਸ਼ਨਸ ਨੇ ਜਿੱਥੇ ਕਿ ਪੋਲਿੰਗ ਹੋਊਗੀ ਐਂਡ ਇਹਦੇ ਵਿੱਚ ਕੁਝ ਕ੍ਰਿਟੀਕਲ ਨੇ ਅਨ ਬਾਕੀ ਨੋਰਮਲ ਹੈ ਬਟ ਹਮਨੇ ਇਸ ਵਾਰੀ ਹੋਰ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਐਂਡ ਜੋ ਸੀਏਪੀਐਫ ਹੈਗੀ ਜੋ ਹਮਾਰੇ ਨੋਰਮਲ ਬੂਥਸ ਹੈ ਉਹਨਾਂ ਤੇ ਵੀ ਲਾਈ ਗਈ ਹੈ ਕੁਝ ਬੂਥਸ ਜੋ ਕਿ ਅਗਰ ਕਹੀਂ ਸੇ ਵੀ ਸਾਨੂੰ ਕੁਝ ਵੀ ਸੰਦੇਹ ਸੀਗਾ ਜਾਂ ਹੁਣ ਵੀ ਲੱਗਦਾ ਹੈ ਤੋਂ ਕਿਉਂਕਿ ਸਾਡੇ ਕੋਲ ਫੋਰਸ ਮਹੀਆ ਹੈਗੀ ਤੋਂ ਹਮਨੇ ਐਡੀਸ਼ਨਲ ਜਿੰਨਾ ਨਫਰੀ ਲੱਗਦੀ ਹੈ ਉਸ ਤੋਂ ਐਕਸਟਰਾ ਫੋਰਸ ਲਗਾਈ ਗਈ ਹੈ ਇਹਦੇ ਨਾਲ ਨਾਲ ਜਿੰਨੇ ਵੀ ਜੀਓਜ਼ ਅਵੇਲੇਬਲ ਹੈ ਸਾਡੇ ਐਸਐਚਓ ਸਾਹਿਬਾਨ ਇਨਚਾਰजेस ਉਹਨਾਂ ਦੇ ਨਾਲ ਵੀ ਰਿਜ਼ਰਵਸ ਦੇ ਕੇ ਉਹ ਵੀ ਏਰੀਆ ਦੇ ਵਿੱਚ ਹੋਣਗੇ ਨਾਲ ਦੀ ਨਾਲ ਵੀ ਪੈਟਰੋਲਿੰਗ ਪਾਰਟੀਆਂ ਹੈ ਸਟੈਟਿਕ ਨਾਕਾਬੰਦੀ ਹੈ ਇੰਟਰ-ਡਿਸਟ੍ਰਿਕਟ ਨਾਕਾਬੰਦੀ ਵੀ ਕੀਤੀ ਗਈ ਹੈ ਜੋ ਨੇਬਰਿੰਗ ਡਿਸਟ੍ਰਿਕਟਸ ਹਨ ਉਹਨਾਂ ਨਾਲ ਵੀ ਸਾਡਾ ਰابطਾ ਹੋ ਗਿਆ ਹੈ ਉਹਨਾਂ ਵੱਲੋਂ ਵੀ ਮਿਰਰ ਨਾਕਾਬੰਦੀ ਜਿੱਦਾਂ ਕਿ ਅਸੀਂ ਕਰ ਰਹੇ ਹਾਂ ਉਹਨਾਂ ਦੇ ਏਰੀਆ ਵਿੱਚ ਵੀ ਕੀਤੀ ਜਾਊਗੀ ਸੋ ਥੈਟ ਕੋਈ ਵੀ ਇੱਥੇ ਕ੍ਰਿਮੀਨਲ ਐਲੀਮੈਂਟ ਨਾ ਆ ਸਕੇ ਐਂਡ ਕਿਸੇ ਵੀ ਟਾਈਪ ਦਾ ਇਨਫਲੂਐਂਸ ਵੋਟਰਸ 'ਤੇ ਨਾ ਕੀਤਾ ਜਾ ਸਕੇ ਐਂਡ ਫਰੀ ਐਂਡ ਫੇਅਰ ਇਲੈਕਸ਼ਨ ਹੋਵੇ ਬਰਨਾਲਾ ਦੀ ਪਬਲਿਕ ਕੀ ਕਹਿਣਾ ਚਾਹੁੰਦੇ ਬੋਟਾ ਜੀ ਅਸੀਂ ਬਰਨਾਲਾ ਦੀ ਪਬਲਿਕ ਨੂੰ ਕਹਾਂਗੇ ਕਿ ਜੀ ਵੱਧ ਤੋਂ ਵੱਧ ਇਹ ਡੈਮੋਕ੍ਰੇਸੀ ਦਾ ਇੱਕ ਉਤਸਵ ਹੁੰਦਾ ਹੈ ਇਹਦੇ ਵਿੱਚ ਆ ਕੇ ਪਾਰਟਿਸਿਪੇਟ ਕਰਨ ਐਂਡ ਵੱਧ ਤੋਂ ਵੱਧ ਆਪਣੀ VOTING ਦਾ ਮੁੱਲ ਦੇਣ ਐਂਡ ਪਾਰਟਿਸਿਪੇਟ ਕਰਨ ਫੁਲਕੇ